ਹੁਣ ਪੁੱਤ ਦੀ ਮੌਤ ਹੋਈ ਹੋਵੇ ਮਾਪਾ ਨਹੀਂ ਬਰਦਾਸ਼ਤ ਕਰਦਾ ਆ ਤੁਸੀਂ ਹੁਣ ਵੇਖ ਹੀ ਰਹੇ ਹੋ ਅੱਜ ਸਾਰਾ ਦਿਨ ਤੁਹਾਡੇ ਮੋਬਾਈਲਾਂ ਵਿੱਚ ਵੀ ਇਹੋ ਕੋਈ ਆਇਆ ਰਾਤ ਦੀ ਜਵੰਦਾ ਜਿਹੜਾ ਦੁਨੀਆ ਤੋਂ ਤੁਰ ਗਿਆ ਉਮਰ ਕੁਝ ਵੀ ਨਹੀਂ ਕਿੰਨੇ ਰਿਸ਼ਤੇ ਗਏ ਜੀ ਪਤਨੀ ਦਾ ਸਰਦਾ ਸਾਈਂ ਤੁਰ ਗਿਆ ਬੱਚਿਆਂ ਦਾ ਪਿਓ ਮਾਂ ਦਾ ਪੁੱਤ ਭੈਣਾਂ ਦਾ ਭਰਾ ਬੱਚਿਆਂ ਦਾ ਮਾਮਾ ਕਿੰਨੇ ਰਿਸ਼ਤੇ ਖਤਮ ਹੋ ਗਏ ਹੁਣ ਵਿਚਾਰਨ ਵਾਲੀ ਗੱਲ ਇਹ ਆ ਐਕਸੀਡੈਂਟ ਕਿੱਦਾਂ ਹੋਇਆ ਜੀ ਅਵਾਰਾ ਪਸ਼ੂਆਂ ਕਰਕੇ ਅਵਾਰਾ ਪਸ਼ੂਆਂ ਕਰਕੇ ਸਾਰੇ ਤੁਸੀਂ ਪੜੇ ਲਿਖੇ ਬੈਠਿਓ ਸਿਆਣੇ ਬੈਠਿਓ ਜਦੋਂ ਅਸੀਂ ਏਜੰਸੀ 'ਚ ਜਾਂਦੇ ਹਾਂ ਨਾ ਨਵੀਂ ਗੱਡੀ ਕਢਾਉਣ ਵਾਸਤੇ ਅਸੀਂ ਇੱਕ ਟੈਕਸ ਭੇ ਕਰਦੇ ਹਾਂ ਜਨੋਂ ਕਹਿੰਦੇ ਨੇ ਕਾਓ ਅਸੈਸ ਦੰਨਿਆ ਨਾ ਗਾਵਾਂ ਦਾ ਸਾਨੂੰ ਟੈਕਸ ਤਾਰਨਾ ਪੈਂਦਾ ਆਵਾਰਾ ਪਸ਼ੂਆਂ ਨੂੰ ਫਿਰ ਉਹ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ ਵੀ ਜਿਹੜੇ ਆਵਾਰਾ ਪਸ਼ੂ ਨੇ ਇਹਨਾਂ ਨੂੰ ਕੰਟਰੋਲ ਕਿਵੇਂ ਕਰਨਾ ਹੈ ਰੋੜਾਂ ਤੇ ਫਿਰਨ ਵਾਸਤੇ ਨਹੀਂ ਵੇਖੋ ਹੁਣ ਜਿਵੇਂ ਜਹੰਗ ਸਿੰਘ ਘੋੜੇ ਨੂੰ ਜਾਨ ਭਾਈ ਕਹਿੰਦੇ ਆ ਨਾ ਤੇ ਅਸੀਂ ਕੋਈ ਸ਼ੰਕਾ ਨਹੀਂ ਕਰਦੇ ਤੇ ਨਹੀਂ ਸਾਨੂੰ ਕਰਨਾ ਚਾਹੀਦਾ ਮੰਨਦਿਆਂ ਵੀ ਹਿੰਦੂ ਭਰਾਮਾਂ ਦੀ ਸ਼ਰਧਾ ਹੋ ਸਕਦੀ ਆ ਗਾਂ ਤੇ ਉਹ ਗਾਂ ਨੂੰ ਗਊ ਮਾਤਾ ਕਹਿੰਦੇ ਆ ਮਨ ਦੀਆਂ ਤੁਹਾਡੀ ਸ਼ਰਧਾ ਹੋ ਸਕਦੀ ਆ ਪਰ ਮੈਂ ਇਥੋਂ ਦੀ ਤੇ ਸੈਂਟਰ ਦੀ ਸਰਕਾਰ ਦੋਨਾਂ ਨੂੰ ਪੁੱਛਣਾ ਚਾਹੁੰਨੀ ਆ ਜਦ ਅਸੀਂ ਗੱਡੀ ਏਜੰਸੀ ਚੋਂ ਕਢਾਉਣ ਲੱਗਿਆਂ ਟੈਕਸ ਪੇ ਕਰਦੇ ਆ ਐਨੇ ਨੇ ਪੈਸੇ ਤੁਸੀਂ ਲੈਂਦੇ ਹੋ ਐਡੀਆਂ ਐਡੀਆਂ ਗਊਸ਼ਾਲਾ ਬਣੀਆਂ ਨੇ ਉਥੇ ਜਾ ਜਾ ਕਿਉਂਕਿ ਅਹੀਂ ਵੀ ਜ਼ਿੰਮੇਵਾਰੀਆਂ ਜੀ ਸਾਡਾ ਡੈਰੀ ਫਾਰਮ ਆ ਜੀ ਅਹੀਂ ਵੀ ਜਾਨਵਰ ਛੱਡ ਕੇ ਉਹਨੇ ਗਊਸ਼ਾਲਾ ਚ ਪੱਲਿਓ ਪੈਸੇ ਦਈਦੇ ਨੇ ਹਾਲਾਂਕਿ ਬਣਦੇ ਨਹੀਂ ਉਹ ਸਰਕਾਰ ਦਾ ਫਰਜ ਆ ਗਊਸ਼ਾਲਾ ਜਿਹੜੀਆਂ ਚੱਲਦੀਆਂ ਨੇ ਇੱਥੇ ਭਾਵਨਾ ਨਾਲ ਹਰ ਕੋਈ ਸੇਵਾ ਕਰਨ ਦਾ ਉੱਥੇ ਜਾ ਕੇ ਮੈਂ ਤੁਹਾਨੂੰ ਦੱਸ ਦਿਆਂ ਜੀ 2 ਸਾਲ ਪਹਿਲਾਂ ਅਸੀਂ ਵੀ ਰਾਤ ਦੇਰ ਸਮਾਗਮ ਤੋਂ ਆ ਰਹੇ ਸੀ ਅਕਾਲ ਪੁਰਖ ਵੈਗਰੂ ਦੇ ਕਿਰਪਾ ਕੀਤੀ ਆ ਉਹਨਾਂ ਹੱਥ ਦੇ ਕੇ ਰੱਖਿਆ ਹੁਣ ਤੁਸੀਂ ਵੇਖੋ ਵੀ ਅੱਧੀ ਰਾਤ ਨੂੰ ਰੋਡ ਤੇ ਚੱਲਦੇ ਹਾਂ ਮੇਨ ਰੋਡ ਨੇ ਤੇ ਤੁਹਾਨੂੰ ਪਤਾ ਵੀ ਕਿਹੜੇ ਵੇਲੇ ਅੱਗੇ ਵਾਰਾ ਪਸ਼ੂ ਨੇ ਆ ਜਾਣਾ ਹੁਣ ਤੁਸੀਂ ਦੱਸੋ ਵੀ ਇਹਦਾ ਜ਼ਿੰਮੇਵਾਰ ਕੌਣ ਆ ਇਹ ਕਿਹਨੇ ਦੇਖਣਾ ਹੈ ਅਹੀਂ ਤੁਹਾਡੇ ਧਰਮ ਦੇ ਖਿਲਾਫ ਨਹੀਂ ਨਾ ਹੀ ਤੁਹਾਨੂੰ ਕੋਈ ਠੇਸ ਪਹੁੰਚਾਉਣਾ ਚਾਹੁੰਦੇ ਆ ਤੇ ਜੇ ਤੁਸੀਂ ਉਹਨੂੰ ਮਾਤਾ ਸਮਝਦੇ ਹੋ ਗਊ ਮਾਤਾ ਉਹਨੂੰ ਸੰਭਾਲਣਾ ਤੁਹਾਡਾ ਫਰਜ਼ ਨਹੀਂ ਕਿੰਨੀਆਂ ਜ਼ਿੰਦਗੀਆਂ ਇਕੱਲਾ ਰਾਜਵੀਰ ਜਵੰਦਾ ਨਹੀਂ ਤੁਰਿਆ ਕਿੰਨੇ ਮਾਮਾ ਦੇ ਪੁੱਤ ਗਏ ਹੋਣਗੇ ਕਿੰਨੇ ਭੈਣਾਂ ਦੇ ਵੀਰ ਸੁਹਾਗਨਾ ਦੇ ਸੁਹਾਗ ਦੁਨੀਆ ਤੋਂ ਗਏ ਹੋਣਗੇ ਇਹ ਕਿੰਨੇ ਵੇਖਣਾ ਕੀ ਦੱਸ ਦਿਓ ਕੋਈ ਹੈ ਤੁਹਾਡੇ ਦੇਸ਼ ਦਾ ਸਿਸਟਮ ਜਮਾਈ ਕਰਪਟ ਕਰਕੇ ਰੱਖ ਦਿੱਤਾ ਇੱਥੇ ਬੰਦੇ ਦੀ ਕੋਈ ਇੱਜ਼ਤ ਨਹੀਂ ਤੱਕੇ ਜਿਨੀ ਨਹੀਂ ਹੈਗੀ ਜੀ ਕੋਈ 14 ਸਾਲ ਦਾ ਗੋਲੀਆਂ ਨਾਲ ਭੁੰਨ ਦਿੱਤਾ ਕੋਈ ਸਰਪੰਚ ਮਾਰਤਾ ਕੋਈ ਪੰਚ ਮਾਰ ਦਿੱਤਾ ਹੈ ਕਿਤੇ ਐਡਾ ਤੁਹਾਡਾ ਕਿਰਿਆ ਸਿਸਟਮ ਹੈ ਅੱਜ ਇੰਨਾ ਕਰਪਟ ਕਰ ਦਿੱਤਾ ਦੇਸ਼ ਦਾ ਸਿਸਟਮ ਮਜਬੂਰ ਹੋ ਗਏ ਲੋਕ ਮਾਮਾ ਬੀਨੀਆਂ ਵੀ ਬੱਚਾ ਥੋੜਾ ਜਿਹਾ ਪਰਦੇ ਨੂੰ ਬਾਹਰ ਤੋੜ ਦਈਏ ਪਤਾ ਨਹੀਂ ਇੱਥੇ ਕਿਹੜੇ ਵੇਲੇ ਕਿਹਨੇ ਬੈਰ ਕੱਢ ਲੈਣਾ ਹੈ ਕੋਈ ਭਰੋਸਾ ਜੀ ਆ ਸਿਸਟਮ ਹੈ ਤੁਹਾਡੇ ਦੇਸ਼ ਦਾ ਇਸ ਸੋਚਣਾ ਚਾਹੀਦਾ ਹੈ ਖਾਲਸਾ ਹੁਣ ਮੈਂ ਵਿਚਾਰ ਦੇ ਵਿੱਚ ਰਹਾ ਉਹ ਨਹੀਂ ਚੱਲੀਆਂ ਜਾਂਦੀਆਂ ਮਾਵਾਂ ਅੰਨੀਆਂ ਹੋ ਜਾਂਦੀਆਂ ਨੇ ਰੋ ਰੋ ਕੇ ਪੁੱਤਰਾਂ ਦੇ ਵਿਛੋੜਿਆਂ ਦੇ ਵਿੱਚ